ਤੇ ਮੇਰਾ ਪੁੱਤ, ਇੱਜ਼ਤ ਰੱਖਿਓ ਮੇਰੀ।
ਨਾ ਡੈਡ ਜੀ, ਤੁਸੀਂ ਹੱਥ ਨਾ ਜੋੜੋ, ਤੁਸੀਂ ਹੱਥ ਜੋੜਦੇ ਚੰਗੇ ਨਹੀਂ ਲੱਗਦੇ। ਤੁਹਾਡੀ ਇੱਜ਼ਤ ਕਰਕੇ ਮੈਂ ਸਾਰਾ ਕੁਝ ਕਰਨ ਡਈ ਆ। ਮੈਂ ਤੇ ਸੋਚਿਆ ਕਿ ਸ਼ਾਇਦ ਤੁਹਾਨੂੰ ਯਕੀਨ ਆ ਗਿਆ ਹੋਊਗਾ ਕਿ ਨਹੀਂ, ਮੇਰੀ ਧੀ ਸੱਚੀ ਹੈ, ਗਲਤ ਨਹੀਂ ਹੈਗੀ।
ਕਈ ਵਾਰੀ ਮੁੰਡਾ ਤਾਂ ਵੀ ਨਹੀਂ ਕਰ ਸਕਦਾ ਵੀ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਹੋਣ।
ਉਹ ਨਹੀਂ, ਐਡਾ ਨਾ ਡੀਪਲੀ ਸੋਚ ਤੂੰ, ਤੇ ਐਡੀ ਇਮੋਸ਼ਨਲ ਹੋਣ ਡਈ ਹੋਣੀ ਸੋਚ ਕੇ। ਸਾਰਾ ਕੁਝ ਚੰਗਾ ਹੋਊਗਾ, ਵਾਹਿਗੁਰੂ ਦਾ ਨਾਮ ਲਓ। ਨਾਲੇ ਮੁੰਡਾ ਵੀ ਮੈਨੂੰ ਠੀਕ ਲੱਗਾ ਸੀ ਤੇ ਫੈਮਿਲੀ ਵੀ ਠੀਕ ਹੀ, ਓਕੇ ਹੀ ਹੋਊਗਾ ਸਾਰਾ ਕੁਝ।
ਫਿਰ ਕੀ ਆ, ਜੇ ਮੁੰਡਾ ਫੋਨ ਕਰਦਾ ਤਾਂ ਗੱਲ ਕਰ ਲਿਆ ਕਰ, ਤੁਹਾਡੀ ਜਾਣ ਪਛਾਣ ਵਧੇਗੀ।
ਭਾਬੀ ਜੀ, ਤੁਸੀਂ ਨਾ ਮੇਰੀ ਗੱਲ ਸਮਝਣ ਨਹੀਂ ਡਏ।
ਬਹੂ, ਮੈਂ ਸਮਝਣ ਡਈ ਆ, ਇੱਕ ਦੂਜੇ ਨੂੰ ਜਾਣ ਲੋਗੇ ਵਿਆਹ ਤੋਂ ਪਹਿਲਾਂ।
ਭਾਬੀ ਜੀ, ਅਸਲ 'ਚ ਨਾ ਉਹ ਗੱਲਾਂ ਨਹੀਂ ਚੰਗੀਆਂ ਕਰਦਾ ਤੇ ਮੈਂ ਨਹੀਂ ਉੱਥੇ ਵਿਆਹ ਕਰਾਉਣਾ, ਮੈਨੂੰ ਨਹੀਂ ਚੰਗਾ ਲੱਗਦਾ।
ਨਾ ਬਹੂ, ਏਦਾਂ ਥੋੜਾ ਕਰੀਦਾ ਜਿੱਦਾਂ ਤੂੰ ਸੋਚਣ ਡਈ ਆ। ਉਹ ਓਦਾਂ ਹੀ ਕਈ ਮੁੰਡਿਆਂ ਦਾ ਨੇਚਰ ਹੁੰਦਾ, ਰੋਬ ਜਿਹਾ ਪਾਉਂਦਾ ਤੇ ਵਿੱਚੋਂ ਨਹੀਂ ਹੁੰਦੇ ਏਦਾਂ ਦੇ ਦਿਲ ਦੇ। ਦਿਲ ਦੇ ਬੜੇ ਸਾਫ਼ ਹੁੰਦੇ ਆ।
ਕਿਉਂ ਨਹੀਂ ਭਾਬੀ ਜੀ, ਸਾਫ਼ ਪਤਾ ਲੱਗ ਜਾਂਦਾ ਵਾ ਕਿਹੜਾ ਇਨਸਾਨ ਕਿੱਦਾਂ ਦਾ ਵਾ। ਹਾਲੇ ਤੇ ਸਾਡਾ ਵਿਆਹ ਹੋਇਆ ਵੀ ਨਹੀਂ ਆ, ਗੱਲਬਾਤ ਹੀ ਤੁਰੀ ਹੈ ਤੇ ਉਹ ਤੇ ਇਦਾਂ ਰੋਬ ਜਮਾਉਂਦਾ ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ, ਡੀਸੀ ਲੱਗਾ ਹੁੰਦਾ ਵਾ।
ਬਹੂ, ਏਦਾਂ ਨਹੀਂ ਸੋਚੀਦਾ। ਮੈਂ ਤੇਰੀ ਮਾਵਾਂ ਬਰੋਬਰ ਆ, ਮੈਂ ਤੈਨੂੰ ਗਲਤ ਨਹੀਂ ਸੱਸਦੀ, ਪਰ ਤੈਨੂੰ ਵੈਸੇ ਹੀ ਲੱਗਦਾ ਹੋਣਾ ਵਾ।
ਵੈਸੇ ਕਿਉਂ ਲੱਗਦਾ ਵਾ? ਹੋਇਆ ਬੰਦੇ ਨੇ ਇੱਕ ਵਾਰੀ ਫੋਨ ਕਰ ਲਿਆ, ਹੱਦ ਦੋ ਵਾਰੀ ਫੋਨ ਕਰ ਲਿਆ, ਜਦੋਂ ਨੀ ਮਰਜ਼ੀ ਉਦੋਂ ਹੀ ਮੂੰਹ ਚੁੱਕ ਕੇ ਤੇ ਫੋਨ ਲਾ ਦਿੰਦਾ। ਕਦੀ ਤਿਆਰ ਹੋ ਕੇ ਇੱਥੇ ਆ ਜਾ, ਕਦੀ ਇੱਥੇ ਆ ਜਾ, ਇਦਾਂ ਚੰਗੇ ਲੱਗੀਦਾ ਵਾ? ਤੁਸੀਂ ਮੈਨੂੰ ਦੱਸੋ ਹਾਂ।
ਨਵ, ਇਹ ਸੱਚੀ ਗੱਲ ਆ ਵੀ ਮੁੰਡਾ ਤੈਨੂੰ ਮਿਲਣ ਨਹੀਂ ਆਂਦਾ ਵਾ?
ਤੇ ਹੋਰ ਭਾਬੀ ਜੀ, ਮੈਂ ਤਾਂ ਹੀ ਤੇ ਡਈ ਆ ਤੁਹਾਨੂੰ ਇਹ ਗੱਲ ਸਾਰੀ ਦੱਸਣ। ਤੁਸੀਂ ਹੁਣ ਮੈਨੂੰ ਦੱਸੋ, ਮੈਂ ਉਹਨੂੰ ਮਿਲਣ ਜਾਂਦੀ ਚੰਗੀ ਲੱਗਦੀ ਆ?
ਨਹੀਂ ਬਹੂ, ਤੂੰ ਚੰਗੀ ਥੋੜਾ ਲੱਗਦੀ ਆ, ਇਹ 'ਚ ਸਾਡੀ ਇੱਜ਼ਤ ਘਟਦੀ ਆ।
ਤੇ ਹੋਰ ਇਹੋ ਚੀਜ਼ ਤੇ ਮੈਂ ਸੋਚਦੀ ਤੇ ਅੱਗੋਂ ਮੈਨੂੰ ਧਮਕੀਆਂ ਦਿੰਦਾ ਵਾ। ਮੈਂ ਵੇਖਦਾ ਨਾ ਭਲਾ ਤੂੰ ਕਿੱਦਾਂ ਨਹੀਂ ਆਉਂਦੀ, ਕਿੱਦਾਂ ਨਹੀਂ ਤੂੰ ਇੱਥੇ ਆਉਣਾ ਹੈਗਾ, ਆਹ ਕਰ ਦੇਣਾ ਮੈਂ, ਉਹ ਕਰ ਦੇਣਾ ਵਾ।
ਐਡੀ ਇਹਦੀ ਜ਼ਰੂਰਤ ਆ? ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ। ਜਾਂ ਮੈਂ ਤੇਰੇ ਵੀਰ ਨਾਲ ਤੇ ਜਾਂ ਮੰਮੀ ਨਾਲ ਗੱਲ ਕਰਾਂਗੀ ਤੇ ਉਹਨਾਂ ਨੂੰ ਕਹਾਂਗੀ ਵੀ ਉਹਨੂੰ ਕਹਿੰਨੀ ਆ ਵੀ ਕੰਟਰੋਲ 'ਚ ਫੋਨ ਕਰ, ਤੇ ਨਾਲੇ ਆਪੇ ਵੀਰ ਤੇਰਾ ਸਮਝਾਏਗਾ ਵੀ ਹੁਣੇ ਏਦਾਂ ਹੁਕਮ ਚਲਾਉਣ ਡਿਆ, ਗਾਂਹ ਕੀ ਸਾਡੀ ਧੀ ਨਾਲ ਕਰੇਗਾ।
ਤੁਸੀਂ ਨਾ ਵੀਰ ਜੀ ਨਾਲ ਨਾ ਗੱਲ ਕਰਿਓ, ਐਵੇਂ ਗੁੱਸੇ ਚ ਆਉਣਗੇ। ਤੇ ਤੁਸੀਂ ਤਾਈ ਜੀ ਨਾਲ ਗੱਲ ਕਰੋ ਕਿ ਫੋਨ ਕਰਕੇ ਤੇ ਉਹਨਾਂ ਨੂੰ ਕਹਿਣ ਵੀ ਆਹ ਕੋਈ ਤਰੀਕਾ ਵਾ ਗੱਲ ਕਰਨ ਦਾ? ਤੇ ਨਾਲੇ ਜੇ ਮੈਂ ਅੱਜ ਜਾਵਾਂਗੀ ਤੇ ਕੱਲ ਨੂੰ ਮੇਰੀ ਭੈਣ ਤੇ ਕੀ ਅਸਰ ਪਏਗਾ?
ਨਹੀਂ ਨਵ, ਇਹ ਤੇਰੀ ਸੋਚ ਚੰਗੀ ਆ। ਕੋਈ ਗੱਲ ਨੀ, ਮੈਂ ਮੰਮੀ ਨਾਲ ਗੱਲ ਕਰਾਂਗੀ ਤੇ ਨਾਲੇ ਮੰਮੀ ਨੂੰ ਕਹਾਂਗੀ ਥੋੜਾ ਬਹੁਤਾ ਉਹਨੂੰ ਸਮਝਾ ਦਿਓ ਵੀ ਤੈਨੂੰ ਫੋਨ ਦਾ ਤਰੀਕਾ ਹੈ ਨਹੀਂ ਹੈ, ਪੜ੍ਹੇ ਲਿਖੇ ਦਾ ਤੇਰਾ ਕੀ ਫਾਇਦਾ ਵਾ?
ਮੰਨਿਆ ਭਾਬੀ ਜੀ, ਮੇਰਾ ਰਿਸ਼ਤਾ ਉੱਥੇ ਹੋਣਾ ਵਾ, ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਉਹਦੀ ਗੁਲਾਮ ਆ ਕਿ ਜਿੱਦਾਂ ਮਰਜ਼ੀ ਮੈਨੂੰ ਕਠਪੁਤਲੀ ਵਾਂਗੂ ਨਚਾਈ ਜਾਊਗਾ ਤੇ ਮੈਂ ਉਦਾਂ ਹੀ ਕਰੀ ਜਾਵਾਂਗੀ।
ਨਵ, ਇਹ ਹੋਣ ਵੀ ਨਹੀਂ ਮੈਂ ਦੇਣਾ ਤੇਰੇ ਨਾਲ ਏਦਾਂ ਦਾ, ਮੈਂ ਧੱਕਾ ਹੋਣ ਦਿੰਨੀ ਆ? ਤੇ ਨਾਲੇ ਪਹਿਲੇ ਦਿਨ ਤੋਂ ਜਿੱਦਾਂ ਦੀ ਆਦਤ ਪਾ ਲਾਂਗੇ ਨਾ, ਉਦਾਂ ਦੀ ਪੈ ਜਾਣੀ ਆ। ਮੈਂ ਇਹ ਨਹੀਂ ਆਂਦੀ ਤੂੰ ਪਰਿਵਾਰ ਦੀ ਨਹੀਂ ਇੱਜ਼ਤ ਕਰਨੀ ਜਾਂ ਆਪਣੇ ਘਰ ਵਾਲੇ ਦੀ ਨਹੀਂ ਕਰਨੀ, ਇੱਜ਼ਤ ਕਰਨੀ ਆ, ਪਰ ਜੇ ਹੱਦੋਂ ਵੱਧ ਕਹੇ ਨਾ, ਉਹ ਤੂੰ ਸੁਣਨਾ ਵੀ ਨਹੀਂ ਆ, ਉਹ ਤੂੰ ਮੈਨੂੰ ਦੱਸਿਆ ਕਰੀਂ।
ਤੈਨੂੰ ਤੇ ਮੈਂ ਤੁਹਾਡੇ ਨਾਲ ਆਹ ਵਾਲੀ ਗੱਲ ਕਰਨ ਦੀ ਆ, ਤੁਸੀਂ ਸਾਡੀ ਗੱਲ ਸੁਣਦੇ ਹੋ, ਹੋਰ ਕੋਈ ਵੀ ਨਹੀਂ ਸੁਣਦਾ ਹੈਗਾ। ਤੇ ਭਾਬੀ ਜੀ, ਮੈਂ ਨਾ ਤੁਹਾਡੀ ਗਾੜੀ ਰਿਕਵੈਸਟ ਕਰਦੀ ਹੱਥ ਜੋੜ ਕੇ, ਜਾ ਕੇ ਨਾ ਸਾਰਿਆਂ ਨੂੰ ਮਨਾਓ, ਮੈਂ ਨਹੀਂ ਹਲੇ ਵਿਆਹ ਕਰਾਉਣਾ।
ਨਵ, ਤੂੰ ਹੱਥ ਨਾ ਮੇਰਾ ਬਹੂ ਜੋੜ ਤੂੰ, ਕੋਈ ਗੱਲ ਨਹੀਂ, ਮੈਂ ਜਾ ਕੇ ਨਾ ਮੰਮੀ ਨਾਲ ਗੱਲ ਕਰਨੀ ਆ।
ਵੇਖ ਲਓ ਪਲੀਜ਼। ਭਾਬੀ ਜੀ, ਗੱਲ ਨਹੀਂ ਕਰਨੀ, ਤੁਸੀਂ ਮਨਾਉਣਾ ਵਾ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ।
ਕੋਈ ਗੱਲ ਨਹੀਂ ਬਹੂ, ਮੈਂ ਤੇ ਪੂਰੀ ਕੋਸ਼ਿਸ਼ ਕਰਾਂਗੀ ਵੀ ਮੰਮੀ ਮੇਰੀ ਗੱਲ ਮੰਨ ਜਾਣ, ਤੇ ਅੱਗੇ ਤੈਨੂੰ ਪਤਾ ਹੀ ਉਹਨਾਂ ਦੇ ਨੇਚਰ ਦਾ। ਤੇ ਮੇਰਾ ਬਹੂ, ਤੂੰ ਏਦਾਂ ਨਾ ਸੋਚ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਾਂ।
ਗੁਰਲੀਨ ਪਤਾ ਨਹੀਂ ਕਿੱਥੇ ਚਲ ਗਈ, ਆਵਾਜ਼ ਨਹੀਂ ਦੇਣ ਡਈ।
ਉਹ ਮੰਮੀ ਇੱਥੇ ਹੀ ਆ ਗੁਰਲੀਨ, ਕਿਤੇ ਨਹੀਂ ਗਈ ਹੈਗੀ। ਆ ਚਾਚਾ ਜੀ ਘਰ ਗਈ ਹੈ।
ਉਹਨਾਂ ਦੇ ਘਰ?
ਹਾਂਜੀ।
ਕਿਹਨੂੰ ਪੁੱਛ ਕੇ ਗਈ ਉਹ?
ਮੰਮੀ ਮੈਨੂੰ ਪੁੱਛ ਕੇ ਗਈ ਹੈ।
ਕੀ ਕਰਨਾ ਸੀ ਉਧਰ?
ਮੰਮੀ ਵੀ ਪੁੱਛਣ ਵਾਲਾ ਸਵਾਲ ਆ? ਤੁਹਾਨੂੰ ਪਤਾ ਵੀ ਹੁਣ ਵਿਆਹ ਦੀ ਤਿਆਰੀ ਚੱਲਣ ਡਈ ਆ ਤੇ ਉਧਰ ਨਵ ਹੁਣਾਂ ਨੂੰ ਮਿਲਣ ਗਿਲਣ ਗਈ ਆ। ਸੌ ਤੁਹਾਨੂੰ ਪਤਾ ਵੀ ਸਲਾਹਾਂ ਹੁੰਦੀਆਂ ਕੁੜੀਆਂ ਦੀਆਂ ਆਪੋ 'ਚ।
ਅੱਛਾ।
ਹਾਂਜੀ ਹਾਂਜੀ, ਲੀੜੇ ਕੱਪੜੇ ਬਾਰੇ ਵੀ ਸੋਚਣਾ ਹੁੰਦਾ ਵਾ ਵੀ ਕੀ ਕਿੱਦਾਂ ਵਾ।
ਆ ਤੇ ਮੈਨੂੰ ਦੱਸਿਆ ਨਹੀਂ, ਮੈਨੂੰ ਦੱਸਿਆ ਹੁੰਦਾ ਤੇ ਪਤਾ ਹੁੰਦਾ। ਮੈਂ ਐਵੇਂ ਕਮਲਿਆਂ ਵਰਗੋਂ ਆਵਾਜ਼ਾਂ ਮਾਰੀ ਜਾਣ ਡਈ।
ਤੇ ਨਾਲੇ ਇੱਕ ਗੱਲ ਹੋਰ ਜੇ ਮੰਮੀ, ਹੁਣ ਗੁਰਲੀਨ ਉਧਰ ਜਾਇਆ ਕਰੂਗੀ ਨਾ, ਐਵੇਂ ਉਹਨੂੰ ਨੋਕਾ ਟੋਕੀ ਨਾ ਕਰਿਓ, ਕਿਉਂਕਿ ਉਹ ਕਿਹੜੀ ਵਿਚਾਰੀ ਨੇ ਮਤਲਬ ਵੀ ਆ ਵਿਆਹ ਤੱਕ ਹੀ ਜ਼ਿਆਦਾ ਜ਼ੋਰ ਆਣਾ, ਮੁੜ ਕੇ ਤੇ ਚਲੋ ਕਿਤੇ ਹੋ ਗਿਆ ਹਫ਼ਤੇ 'ਚ ਇੱਕ ਦੋ ਵਾਰੀ ਚੱਲ ਗਏ। ਤੇ ਨਾਲੇ ਮੰਮੀ ਤੁਹਾਨੂੰ ਪਤਾ ਹੁਣ ਉਹਨਾਂ ਨੂੰ ਸ਼ਹਿਰ ਸ਼ੂਰ ਜਾਣਾ ਪੈਣਾ, 100 ਚੀਜ਼ਾਂ ਲਿਆਉਣੀਆਂ ਹੁੰਦੀਆਂ ਨੇ, ਤੇ ਕੱਲੀਆਂ ਨਾ ਵਿਚਾਰੀਆਂ ਨੇ ਤੁਹਾਨੂੰ ਪਤਾ ਕੀ ਕਰਨਾ ਵਾ।
ਉਹ ਤੇ ਮੈਨੂੰ ਵੀ ਪਤਾ ਹੀ ਆ, ਮੇਰਾ ਦਿਮਾਗ ਥੋੜਾ ਖਰਾਬ ਹੋਆ ਕਿ ਮੈਂ ਗੁਰਲੀਨ ਨੂੰ ਗੱਲਾਂ ਕਰੂੰਗੀ।
ਹਾਂਜੀ।
ਮੈਂ ਹੱਥੀਂ ਰਿਸ਼ਤਾ ਕਰਾਇਆ, ਸਾਰੇ ਕੰਮ ਆਪ ਹੀ ਕਰਨੇ ਪੈਣੇ ਆ।
ਮੰਮੀ ਨਾਲੇ ਤੁਹਾਨੂੰ ਪਤਾ ਚਾਚਾ ਜੀ ਤੇ ਜਾਂਦੇ ਆ ਡਿਊਟੀ ਤੇ, ਤੇ ਉਹਨਾਂ ਨੇ ਤਾਂ ਆਉਣਾ ਹੁੰਦਾ ਸ਼ਾਮਾਂ ਨੂੰ, ਤੇ ਫਿਰ ਕਿਸੇ ਨਾ ਕਿਸੇ ਨੂੰ ਤਾਂ ਨਾਲ ਜਾਣਾ ਹੀ ਪੈਣਾ।
ਤੇ ਉਹਨੂੰ ਇੱਕ ਸੁਨੇਹਾ ਦਈਂ ਕਿ ਲਿਸਟ ਇੱਕੋ ਦਿਨ ਬਣਾ ਲੈਣ, ਰੋਜ਼-ਰੋਜ਼ ਨਹੀਂ ਸ਼ਹਿਰ ਤੁਰੇ ਰਹਿਣਾ।
ਮੰਮੀ ਇਹ ਕੰਮ ਇਦਾਂ ਦੇ ਹੁੰਦੇ ਆ, ਤੁਸੀਂ ਤਾਂ ਵੱਧ ਜਾਣਦੇ ਜੇ। ਜਿੰਨਾ ਮਰਜ਼ੀ ਕਾਗਜ਼ੀ ਕਾਰਵਾਈ ਕਰੀਏ, ਪੈਨਸਲ ਨਾਲ ਲਿਖੀਏ, ਫਿਰ ਕੋਈ ਨਾ ਕੁਝ ਮਿਸ ਹੋ ਹੀ ਜਾਣਾ ਵਿਆਹ ਤੱਕ। ਐਂਡਲੇ ਦਿਨ ਤੱਕ ਭੱਜ ਦੌੜ ਪਈ ਰਹਿਣੀ ਆ ਵੀ ਆਹ ਚੀਜ਼ ਲਿਆਉਣ ਵਾਲੀ ਰਹਿ ਗਈ ਆ।
ਆ ਚੱਲ ਆਪਣੀ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਨਾ, ਗੁਰਲੀਨ ਨੂੰ ਮੈਂ ਸਮਝਾਉਂਗੀ।
ਬਾਕੀ ਤੁਸੀਂ ਸਿਆਣੇ ਜੇ, ਤੁਸੀਂ ਵੀ ਥੋੜਾ ਉੱਧਰ ਜਾਇਆ ਕਰੋ, ਉਹਨਾਂ ਨੂੰ ਦੱਸਿਆ ਦੁੱਸਿਆ ਕਰੋ ਵੀ ਆਹ ਚੀਜ਼ ਇਦਾਂ ਨਹੀਂ ਇਦਾਂ ਵਾ। ਤੁਸੀਂ ਤੇ ਜਾਂਦੇ ਨਹੀਂ ਉੱਧਰ, ਚੱਕਰ ਹੀ ਨਹੀਂ ਮਾਰਦੇ ਹੈਗੇ।
ਹੁਣ ਇੱਕ ਜਾਣੀ ਤੇ ਗਈ ਆ, ਹੁਣ ਦੋਵਾਂ ਥੋੜੀਆਂ ਅੱਗੇ ਪਿੱਛੇ ਤੁਰੀਆਂ ਰਹਿਣਾ ਵਾ।
ਉਹ ਮੰਮੀ ਮੇਰਾ ਹਾਂ ਮਤਲਬ ਨਹੀਂ ਗੱਲ ਦਾ ਹੈਗਾ, ਮੈਂ ਤਾਂ ਸਿਰਫ ਇਹ ਕਿਹਾ ਵਾ ਵੀ ਜਿੱਥੇ ਗੁਰਲੀਨ ਦੀ ਗੱਲ ਚੱਲਣੀ ਉੱਥੇ ਉਹਦੀ ਚੱਲਣੀ, ਜਿੱਥੇ ਤੁਹਾਡੀ ਸਿਆਣੀ ਸਲਾਹ ਚੱਲਣੀ ਆ ਉੱਥੇ ਤੁਹਾਡੀ ਹੀ ਚੱਲਣੀ ਆ।
ਉਹ ਤੇ ਠੀਕ ਆ, ਫਿਰ ਆਪਾਂ ਘਰ ਦਾ ਵੀ ਤੇ ਵੇਖਣਾ ਹੋਇਆ ਨਾ। ਤੇ ਨਾਲੇ ਹੁਣ ਮੇਰੀ ਗੱਲ ਸੁਣ ਕੇ ਐਵੇਂ ਅੱਗੇ ਅੱਗੇ ਹੋ ਕੇ ਤੇ ਪੈਸੇ ਧੇਲੇ ਦਾ ਨਾ ਜ਼ਿਆਦਾ ਖਰਚਾ ਕਰੀਂ। ਜਦੋਂ ਦੇਣਾ ਹੋਊ, ਕਰਨਾ ਹੋਊਗਾ ਨਾ, ਉਹ ਮੈਂ ਤੈਨੂੰ ਆਪੇ ਦੱਸੂ ਕਿਸ ਤਰ੍ਹਾਂ ਕਰਨਾ।
ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਹਾਂ।
ਨਜਾਇਜ਼ ਨਾਲੇ ਮੰਮੀ ਕਾਹਦਾ ਕਰਨਾ, ਇਹੋ ਹੀ ਆ ਜਿਹੜਾ ਮੰਨ ਲਓ ਛੋਟਾ ਮੋਟਾ ਕਿਤੇ ਕਰਨਾ ਪੈਂਦਾ, ਉਹ ਤਾਂ ਖਰਚਾ ਕਰਨਾ ਹੀ ਪੈਣਾ ਵਾ।
ਤੁਹਾਨੂੰ ਨਹੀਂ ਮੈਂ ਡੱਕਦੀ, ਤੂੰ ਆਪਣੀ ਜਿਹੜੀ ਮਰਜ਼ੀ ਚੀਜ਼ ਲੈ, ਗੁਰਲੀਨ ਨੂੰ ਜੋ ਮਰਜ਼ੀ ਲੈ ਕੇ ਦੇ। ਜੋ ਉਹਨਾਂ ਨੇ ਲੈਣਾ ਸਮਾਨ ਉਹ ਉਹਨਾਂ ਦਾ ਪਿਓ ਲੈ ਕੇ ਦੇਵੇਗੇ, ਅਸੀਂ ਠੇਕਾ ਥੋੜਾ ਲਿਆ ਹੁਣ।
ਉਹ ਮੰਮੀ ਉਹ ਤੇ ਵਿਚਾਰੇ ਲੈ ਕੇ ਦੇਣਗੇ ਹੀ, ਤੇ ਪਰ ਭੈਣ ਭਰਾ ਦਾ ਜਿਹੜਾ ਵਾ ਫਰਜ਼ ਵੀ ਹੁੰਦਾ ਕੁਝ ਕਿ ਨਹੀਂ ਵੀ ਅਗਲੇ ਦੀ ਮਦਦ ਕਰਨਾ ਵੀ।
ਤੂੰ ਤੇ ਫਰਜ਼ ਹੀ ਨਿਭਾਉਂਦਾ ਰਹਿਣਾ ਨਾ ਬਸ, ਇੱਥੇ ਮੇਰਾ ਫਰਜ਼, ਉੱਥੇ ਮੇਰਾ ਫਰਜ਼।
ਮੰਮੀ ਕਾਹਲੇ ਨਾ ਪਿਆ ਕਰੋ ਹੈਗਾ, ਸ਼ਾਂਤ ਰਿਹਾ ਕਰੋ ਥੋੜਾ ਜਿਹਾ। ਐਵੇਂ ਇੰਨਾ ਆਪਣਾ ਦਿਮਾਗ ਖਪਾਉਂਦੇ ਰਹਿੰਦੇ ਜੇ। ਕੀ ਹੋ ਚੱਲਿਆ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ, ਉਮਰ ਭਰ ਦੀਆਂ ਯਾਦਗਾਰਾਂ ਹੁੰਦੀਆਂ ਨੇ।
ਸਾਰੀ ਉਮਰ ਮੈਂ ਉਹਨਾਂ ਦਾ ਬਥੇਰਾ ਕਰਦੀ ਰਹੀ ਆ, ਆਪਣਾ ਵਿਗਾੜ ਕੇ ਕੰਮ ਤੇ ਫਿਰ ਮੈਂ ਉਹਨਾਂ ਦਾ ਸਵਾਰਨਾ, ਪਰ ਅਖੀਰ ਦੀ ਬਾਕੀ ਫੇਰ ਇਹੋ ਹੀ ਕਹਿਣਾ ਕਿ ਤਾਈ ਮਾੜੀ ਆ, ਤਾਈ ਸਾਨੂੰ ਇੱਥੇ ਨੋਕਾ ਟੋਕੀ ਕਰਦੀ, ਇੱਥੇ ਨੋਕਾ ਟੋਕੀ ਕਰਦੀ।
ਮੰਮੀ, ਇਹ ਗੱਲ ਮੈਂ ਤੁਹਾਡੇ ਮੂੰਹੋਂ ਸੁਣਨਾ ਇਹੋ ਜਿਹੀਆਂ। ਨਵ ਨੇ ਤੇ ਸਿਮਰਨ ਨੇ ਤੇ ਕਦੀ ਮੇਰੇ ਨਾਲ ਇਹੋ ਜਿਹੀ ਗੱਲ ਕੀਤੀ ਨਹੀਂ ਹੈਗੀ। ਆ ਤੁਸੀਂ ਆਹ ਗੱਲਾਂ ਕਰਦੇ ਰਹਿੰਦੇ ਜੇ, ਪਤਾ ਨਹੀਂ।
ਤੈਨੂੰ ਕੀ ਪਤਾ ਵਾ ਕਰਦੀਆਂ? ਹਾਂ, ਤੈਨੂੰ ਕੀ ਪਤਾ ਵਾ?
ਚਲੋ ਕੋਈ ਗੱਲ ਨਹੀਂ, ਇਹਨਾਂ ਗੱਲਾਂ ਨੂੰ ਤੁਸੀਂ ਛੱਡੋ ਤੇ ਇਹ ਆ ਵੀ ਥੋੜਾ ਜਿਹਾ ਨਾ ਗੁੱਸੇ ਤੇ ਕੰਟਰੋਲ ਰੱਖਿਓ।
ਗੁੱਸਾ ਮੈਂ ਕਦੋਂ ਕਰਦੀ? ਮੈਂ ਤਾਂ ਹੁਣ ਹੱਥੀਂ ਰਿਸ਼ਤਾ ਕਰਾਇਆ, ਹੁਣ ਮੈਂ ਸਭ ਕੁਝ ਕਰੂੰਗੀ, ਠੀਕ ਠਾਕ ਹੀ ਕਰੂੰਗੀ ਸਭ ਕੁਝ।
ਸਗੋਂ ਮੰਮੀ ਪਤਾ ਕੀ ਆ, ਸਗੋਂ ਅੱਗੇ ਲੱਗ ਕੇ ਸਾਰਾ ਕੁਝ ਕਰੀਦਾ ਵਾ, ਕਿਉਂਕਿ ਅਗਲੀ ਧਿਰ ਨੂੰ ਵੀ ਇਹ ਮਹਿਸੂਸ ਨਹੀਂ ਹੋਣ ਚਾਹੀਦਾ ਵੀ ਉਹਦੀ ਮਾਂ ਹੈ ਨਹੀਂ ਆ।
ਹਾਂ
ਅਗਲੇ ਨੂੰ ਇਹ ਲੱਗੇ ਵੀ ਇਹੋ ਹੀ ਮਾਂ ਦੇ ਸਾਰੇ ਕਾਰਜ ਕਰਨ ਦੇ ਆ। ਮੌਕਾ ਨਹੀਂ ਦੇਈਦਾ ਹੋਈਦਾ ਅਗਲੇ ਨੂੰ ਕਿ ਸਾਡੇ ਘਰ ਦੇ ਵਿੱਚ ਕੋਈ ਵਿੱਥ ਹੈਗੀ ਆ।
ਹਾਂ ਤੇ ਪੁੱਤ ਕਰਨਾ ਹੀ ਆ, ਤੇ ਮੈਂ ਤਾਂ ਹੀ ਅੱਗੇ ਕਾਹਲੀ ਪਈ ਵੀ ਚੱਲ ਇੱਕ ਦਾ ਰਿਸ਼ਤਾ ਹੋਵੇ ਤੇ ਵਿਆਹੀ ਜਾਵੇ ਤੇ ਮੁੜ ਕੇ ਦੂਜੀ ਦਾ ਕਰਾਂਗੇ। ਮੈਨੂੰ ਫਿਕਰ ਵਾ ਤੇ ਫੇਰ ਹੀ ਕਰਨ ਡਈ ਆ, ਨਹੀਂ ਤੇ ਮੈਨੂੰ ਕੀ ਲੋੜ ਪਈ ਰਿਸ਼ਤਿਆਂ ਦੇ ਵਿੱਚ ਆਉਣ ਦੀ ਇਹਨਾਂ ਦੇ। ਅਸੀਂ ਇਹਨਾਂ ਕੋਲ ਕਿਹੜਾ ਕੁਝ ਲੈਣਾ ਵਾ, ਸਗੋਂ ਦੇਣਾ ਹੀ ਪੈਣਾ ਵਾ। ਜਦੋਂ ਵਿੱਚ ਵੜੇ ਹੋਈਏ ਨਾ ਤੇ ਉਦੋਂ ਖਰਚਾ ਲੱਗ ਜਾਂਦਾ। ਮੈਨੂੰ ਪਤਾ ਵਾ, ਭਾਵੇਂ ਤੂੰ ਮੇਰੇ ਸਾਹਮਣੇ ਕੋਈ ਆਨਾ ਵੀ ਮੈਂ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ, ਖਰਚਾ ਤੂੰ ਨਿੱਕਾ ਨਿੱਕਾ ਕਰੀ ਜਾਣਾ ਵਾ।
ਚਲੋ ਠੀਕ ਹੈ ਮੰਮੀ, ਮੇਰਾ ਨਾ ਸਿਰ ਦਰਦ ਬੜੀ ਹੋਣ ਡਈ, ਚਾਹ ਦਾ ਕੱਪ ਇੱਕ ਬਣਾਇਓ, ਬਾਕੀ ਛੱਡੋ। ਚਲੋ ਉੱਠੋ ਮੇਰੇ ਮੰਮੀ, ਜਾਓ ਜਾਓ ਬਣਾਇਓ ਚਾਹ ਦਾ ਕੱਪ।
ਬਣਾ ਦਿੰਦੇ ਆ, ਬਣਾ ਦਿੰਦੇ। ਕਿਹੜੀ ਗੱਲ ਕਰਨੀ ਆ ਤੂੰ?
ਮੰਮੀ ਇੱਕੋ ਮਿੰਟ ਦੱਸਣੀ ਆ ਮੈਂ ਤੁਹਾਨੂੰ।
ਕੀ ਗੱਲ?
ਮੈਂ ਨਾ ਨਵ ਘਰ ਗਈ ਹਾਂ।
ਆਹੋ ਮੈਨੂੰ ਪਤਾ ਤਾਂ ਗਈ ਹਾਂ, ਮੈਨੂੰ ਦੱਸਿਆ ਲਵ ਨੇ।
ਹਾਂਜੀ, ਤੇ ਮੈਂ ਗਈ ਹਾਂ, ਮੈਂ ਕਿਹਾ ਚਲੋ ਪੁੱਛ ਲੈਨੀ ਆ ਕੋਈ ਚੀਜ਼ਾਂ ਚਾਜ਼ਾਂ ਲਿਆਉਣੀਆਂ, ਵਿਆਹ ਦੀ ਤਿਆਰੀ ਕਰ ਲੈਂਦੇ ਆ।
ਆਹੋ,
ਮੈਨੂੰ ਤਾਂ ਉੱਥੋਂ ਹੋਰ ਗੱਲ ਦਾ ਪਤਾ ਲੱਗਾ ਵਾ।
ਕਿਹੜੀ ਗੱਲ ਦਾ?
ਮੰਮੀ ਪਹਿਲੀ ਗੱਲ ਤੇ ਚਾਚਾ ਜੀ ਹੁਣਾਂ ਨੇ ਗੱਲ ਹੀ ਨਹੀਂ ਨਵ ਹੁਣਾਂ ਨਾਲ ਕੀਤੀ ਵੀ ਨਵ ਦਾ ਵਿਆਹ ਦੇਤਾ, ਉਹ ਵੀ ਉਹਨਾਂ ਨੂੰ ਮੇਰੇ ਕੋਲ ਪਤਾ ਲੱਗਾ। ਤੇ ਦੂਜੀ ਗੱਲ ਇਹ ਆ ਵੀ ਮੁੰਡਾ ਉਹਨੂੰ ਫੋਨ ਕਰਦਾ ਵਾ ਤੇ ਕਹਿੰਦਾ ਵੀ ਕਦੀ ਇੱਥੇ ਮਿਲ ਲਾ ਤੇ ਕਦੀ ਇੱਥੇ ਮਿਲ ਲਾ।
ਅੱਛਾ,
ਏਦਾਂ ਮੰਮੀ ਚੰਗੇ ਲੱਗੀਦਾ ਵਾ? ਵਿਆਹ ਤੋਂ ਪਹਿਲਾਂ ਹੀ ਏਦਾਂ ਕਰਨ ਡਿਆ ਤੇ ਬਾਅਦ ਚ ਕੀ ਕਰੇਗਾ ਉਹ?
ਨਵ ਕਹਿੰਦੇ ਸੀ ਤੈਨੂੰ?
ਹਾਂਜੀ ਮੰਮੀ, ਨਵ ਕਹਿਣ ਡਈ ਸੀ।
ਉਹਦਾ ਮੈਨੂੰ ਪਤਾ, ਉਹ ਜਾਣ ਕੇ ਕਰਦੀ ਆ।
ਮੰਮੀ ਜਾਣ ਕੇ ਕਿਉਂ ਉਹਨੇ ਕਰਨਾ ਵਾ? ਅੱਗੇ ਨੀ ਉਹਨੇ ਸਾਡੇ ਕਹਿਣ ਤੇ ਰਿਸ਼ਤਾ ਕੀਤਾ। ਉਹ ਆਂਦੀ ਆ ਵੀ 6 ਮਹੀਨੇ ਪਾਲੋ ਤੇ ਕੋਈ ਗੱਲ ਨੀ ਫੇਰ ਵਿਆਹ ਕਰ ਦਾਂਗੇ। ਤੇ ਨਾਲੇ ਮੰਮੀ ਤੁਸੀਂ ਉਹਨਾਂ ਨੂੰ ਮੁੰਡੇ ਵਾਲਿਆਂ ਨੂੰ ਕਹਿ ਦਿਓ ਕਿ ਤੁਸੀਂ ਪਹਿਲਾਂ ਆਪੇ ਕਿਹਾ ਸੀ, ਉਦੋਂ ਤਾਂ ਤੁਸੀਂ ਆਂਦੇ ਸਾਲ ਵੀ ਕੱਢ ਲਾਂਗੇ ਤੇ ਹੁਣ ਤੁਹਾਨੂੰ 15 ਦਿਨਾਂ 'ਚ ਵਿਆਹ ਚਾਹੀਦਾ। ਤੇ ਕੱਲ ਨੂੰ ਜੇ ਕੋਈ ਗੱਲਬਾਤ ਹੋ ਗਈ ਨਾ, ਸਾਰੇ ਗੱਲ ਨਾ ਮੰਮੀ ਸਾਡੇ ਤੇ ਆਉਣੀ ਆ। ਇਹ ਤੋਂ ਚੰਗਾ ਇਹ ਸੋਚ ਸਮਝ ਕੇ ਤੁਰੀਏ।
ਤੂੰ ਚੁੱਪ ਕੀਤੀ ਰਹੀ, ਤੂੰ ਉਹਦੀਆਂ ਗੱਲਾਂ ਵਿੱਚ ਨਾ ਆਇਆ ਕਰ। ਮੈਨੂੰ ਪਤਾ ਜੋ ਕੁਛ ਉਹ ਚਾਹੁੰਦੀ ਆ, ਅਸੀਂ ਸੋਚ ਸਮਝ ਕੇ ਹੀ ਚੱਲਣ ਡਏ।
ਅਸੀਂ ਸਿਆਣੇ ਆ, ਅਸੀਂ ਸੋਚ ਸਮਝ ਕੇ ਸਭ ਕੁਝ ਕੀਤਾ ਵਾ।
ਮੰਮੀ, ਮੈਂ ਇਹ ਨਹੀਂ ਆਂਦੀ ਤੁਸੀਂ ਸਿਆਣੇ ਹੋ, ਪਰ ਮੈਂ ਇਹ ਆਨੀ ਆ ਵੀ ਜੇ ਨਵ ਆਂਦੀ ਥੋੜੇ ਕੁ ਚਿਰ ਬਾਅਦ ਰਿਸ਼ਤਾ ਕਰਨਾ, ਤੇ ਕੋਈ ਗੱਲ ਨੀ, ਠਹਿਰ ਕੇ ਕਰ ਲਾਂਗੇ।
ਤੇ ਸਭ ਕੁਝ ਤੇ ਨਵ ਹੀ ਆਂਦੀ ਆ ਨਾ, ਉਹਦੀਆਂ ਮੰਨਣੀਆਂ ਆਪਾਂ। ਜਦੋਂ ਹੁਣ ਉੱਥੇ ਗੱਲ ਕਰ ਲਈ ਉਹਨਾਂ ਦੇ ਨਾਲ ਕਿ ਵਿਆਹ ਕਰ ਦਾਂਗੇ, ਅਗਲੇ ਆਂਦੇ ਹੀ ਇਹਨੂੰ ਪੜ੍ਹਾ ਲਾਂਗੇ, ਹੋਰ ਫਿਰ ਕੀ ਕਰਨਾ ਚਾਹੀਦਾ?
ਮੰਮੀ, ਹੁਣ ਉਹ ਆਪਣੀ ਗੱਲ ਤੇ ਥੋੜਾ ਰਹੇ ਆ। ਪਹਿਲਾਂ ਆਂਦੇ ਸੀ ਚੱਲ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ ਉਦੋਂ ਹੀ ਵਿਆਹ ਕਰ ਲਾਂਗੇ, ਭਾਵੇਂ ਤੁਸੀਂ ਸਾਲ ਪਾ ਲਿਓ, ਤੇ ਹੁਣ ਉਹ ਆਂਦੇ 15 ਦਿਨਾਂ 'ਚ ਵਿਆਹ ਦੇ ਦਿਓ, ਤੇ ਜੇ ਅਸੀਂ ਵਿਆਹ ਕਰਤਾ ਤੇ ਬਾਅਦ ਚ ਨਾ ਉਹਨੂੰ ਪੜਾਇਆ ਤੇ ਫੇਰ? ਮੰਮੀ, ਹੈਗਾ ਇਸ ਗੱਲ ਦਾ ਕੋਈ ਜਵਾਬ ਤੁਹਾਡੇ ਕੋਲ?
ਹਾਂ, ਹੈਗਾ ਮੇਰੇ ਕੋਲ ਜਵਾਬ। ਉਹ ਪੜ੍ਹਾਉਣ ਜਾਂ ਨਾ ਪੜ੍ਹਾਉਣ, ਉਹ ਉਹਨਾਂ ਦੀ ਮਰਜ਼ੀ ਆ। ਪੜ੍ਹ ਕੇ ਵੀ ਤੇ ਮੁੜ ਕੇ ਰੋਟੀਆਂ ਹੀ ਪਕਾਉਣੀਆਂ।
ਗੱਲ ਤੇ ਤੁਹਾਡੀ ਮੰਮੀ ਸਹੀ ਆ, ਅਸੀਂ ਸੋਚਦੇ ਕੱਖ ਹੁੰਨੇ ਆ ਧੀਆਂ ਵਾਲੇ ਤੇ ਅੱਗੋਂ ਹੁੰਦਾ ਕੱਖ ਵਾ।
ਤੂੰ ਬਹੁਤੀ ਸਿਆਣੀ ਨਾ ਬਣ।
ਸਿਆਣੇ ਵਾਲੀ ਨਹੀਂ ਗੱਲ ਮੰਮੀ, ਏਦਾਂ ਮੈਨੂੰ ਨਾ ਚੰਗੇ ਨਹੀਂ ਲੱਗਣ ਡੇ, ਤੇ ਜਦੋਂ ਸਾਡੀ ਨਵ ਕਹਿਣ ਡਈ ਆ ਤੇ ਕੋਈ ਗੱਲ ਨੀ ਮੈਂ ਵਿਆਹ ਕਰ ਲਾਂਗੀ, ਤੇ ਉਹਨਾਂ ਨੂੰ ਕਹੋ ਹਾਂ ਕੋਈ ਗੱਲ ਨੀ 6 ਮਹੀਨੇ ਠਹਿਰ ਕੇ ਕਰ ਲਾਂਗੇ।
ਤੂੰ ਤੇ ਹੁਣ ਬੜੇ ਪੋਲੇ ਜੇ ਮੂੰਹ ਨਾਲ ਕਹਿਤਾ ਕਿ ਖਲੋ ਜੋ 6 ਮਹੀਨੇ। ਹੁਣ ਅਸੀਂ ਇੱਧਰ ਕਿੰਨੀਆਂ ਤਿਆਰੀਆਂ ਕਰਨ ਡਏ, ਉੱਧਰ ਉਹ ਕਰਨ ਡਏ ਆ, ਤੇ ਮੈਂ ਹੁਣ ਕਿਹੜੇ ਮੂੰਹ ਨਾਲ ਉਹਨਾਂ ਨੂੰ ਜਵਾਬ ਦਵਾਂ ਵੀ ਹਲੇ ਤੁਸੀਂ ਖਲੋ ਜੋ 6 ਮਹੀਨੇ?
ਪਰ ਮੰਮੀ, ਇੱਕ ਵਾਰੀ ਨਾ ਤੁਸੀਂ ਸੋਚ ਲਿਓ ਕਿ ਇਹਦੀ ਜ਼ਿੰਦਗੀ ਦਾ ਸਵਾਲ ਆ, ਸਾਰੀ ਉਮਰ ਦਾ।
ਇਹਨੂੰ ਕਿੱਡਾ ਦੁੱਖ ਲੱਗਦਾ ਉਹਨਾਂ ਦਾ।
ਆ ਗਏ ਡੈਡੀ ਤੁਸੀਂ? ਮੈਂ ਤੁਹਾਨੂੰ ਹੀ ਉਡੀਕਣ ਡਈ ਹਾਂ।
ਕੀ ਗੱਲ ਹੋਈ?
ਗੱਲ ਕੀ ਹੋਣੀ ਆ, ਉਧਰ ਤੁਸੀਂ ਨਵ ਦੀ ਦੇ ਵਿਆਹ ਦੀ ਤਰੀਕ ਵੀ ਪੱਕੀ ਕਰਤੀ ਆ ਤੇ ਇੱਧਰ ਸਾਨੂੰ ਕੁਝ ਦੱਸਿਆ ਵੀ ਨਹੀਂ।
ਮੈਂ ਤਾਂ ਸੋਚਿਆ ਗੁਰਲੀਨ ਨੇ ਤੁਹਾਡੇ ਨਾਲ ਗੱਲ ਕੀਤੀ ਹੋਊਗੀ।
ਗੁਰਲੀਨ ਨੇ ਗੱਲ ਕੀਤੀ ਆ, ਪਰ ਉਹ ਵੀ ਅੱਜ। ਸਾਨੂੰ ਤੁਸੀਂ ਪਹਿਲਾਂ ਦੱਸ ਦੇਣਾ ਵੀ ਮੈਂ ਵਿਆਹ ਕਰਤਾ ਪੱਕਾ, ਅਸੀਂ ਵੀ ਤੁਹਾਨੂੰ ਦੱਸਦੇ ਵੀ ਹਾਲੇ ਕਰਵਾਉਣਾ ਨਵ ਦੀਦੀ ਨੇ ਕਿ ਨਹੀਂ ਕਰਵਾਉਣਾ।
ਨਹੀਂ ਪੁੱਤ, ਜਦੋਂ ਰਿਸ਼ਤਾ ਹੋਇਆ ਤੇ ਵਿਆਹ ਤੇ ਕਰਨਾ ਹੀ ਆ ਫਿਰ।
ਡੈਡੀ ਜੀ, ਉਹ ਤੇ ਗੱਲ ਹੈਗੀ ਆ, ਵਿਆਹ ਤੇ ਕਰਨਾ ਹੀ ਆ, ਪਰ ਉਹ ਵੀ ਆਪਣੀ ਗੱਲ ਤੇ ਪੱਕੇ ਨਹੀਂ ਨਾ ਰਹੇ। ਪਹਿਲਾਂ ਉਹਨਾਂ ਨੂੰ ਦੱਸਿਆ ਤੇ ਹੈਗਾ ਸੀ ਕਿ 6 ਮਹੀਨੇ ਰੋਕ ਕੇ ਵਿਆਹ ਕਰਨਾ, ਹਾਲੇ ਦੀਦੀ ਦੇ ਪੇਪਰ ਹੋਣ ਵਾਲੇ ਆ, ਤੇ ਹੁਣ ਵਿਆਹ ਕਰਵਾਵੇਗੀ ਕਿ ਪੇਪਰ ਦੇਗੀ?
ਉਹ ਕੋਈ ਨਹੀਂ, ਇੱਕ ਦੋ ਦਿਨ ਦੀ ਉਹ ਤੇ ਇੱਥੇ ਚੁੰਨੀ ਚੜਾ ਕਰਕੇ ਉਹਨਾਂ ਲੈ ਜਾਣੀ ਆ, ਬਾਅਦ ਚ ਉੱਥੇ ਪੇਪਰ ਦੇ ਲਿਆ। ਉਹ ਮੁੰਡਾ ਕਹਿੰਦਾ ਕੋਈ ਨਹੀਂ ਮੈਂ ਨਾਲ ਚੱਲ ਜਾਇਆ ਕਰੂੰਗਾ ਤੇ ਪੇਪਰ ਕਰਵਾ ਦਾਂਗੇ ਸਾਰੇ।
ਪਰ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਤੇ ਹੋਣਾ ਨਾ, ਉਹ ਪੜ੍ਹਨਗੇ ਕਿਹੜੇ ਵੇਲੇ? ਹੁਣ ਵਿਆਹ ਦੀਆਂ ਸ਼ੋਪਿੰਗਾਂ ਵੀ ਕਰਨੀਆਂ ਨੇ, ਤੇ ਕੀ ਕਰਨਗੇ ਉਹ ਤੇ ਕਿੱਧਰ ਜਾਣਗੇ, ਕਿੱਧਰ ਨਾ ਜਾਣਗੇ?
ਤੂੰ ਨਾ ਪੁੱਤ ਇੰਨੀ ਗੁੰਝਲਾਂ 'ਚ ਪੈ, ਆਪੇ ਸਭ ਕੁਝ ਹੋ ਜਾਣਾ ਹੈ।
ਹੋਣਾ ਸਵਾਹ ਏ। ਜੇ ਉਹ ਤੁਹਾਡੀ ਸਾਰੀ ਗੱਲ ਮੰਨੀ ਜਾਣ ਡਈ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਨਾਲ ਧੱਕਾ ਕਰੀ ਜਾਓ। ਇਹ ਤੇ ਸਰਾਸਰ ਧੱਕਾ ਹੋਣ ਡਿਆ ਉਹਨਾਂ ਨਾਲ।
ਨਹੀਂ, ਤੇਰਾ ਮਤਲਬ ਨਹੀਂ ਕਰਾਉਣਾ ਚਾਹੁੰਦੀ ਵਿਆਹ ਫਿਰ?
ਡੈਡੀ, ਮੈਂ ਕਦੋਂ ਕਹਿਣ ਡਈ ਆ ਕਿ ਉਹ ਵਿਆਹ ਨੂੰ ਨਹੀਂ ਮੰਨਣ ਡਏ? ਮੈਂ ਇਹ ਕਹਿਣ ਡਈ ਆ ਕਿ ਤੁਸੀਂ ਇੱਕ ਵਾਰੀ ਉਹਨਾਂ ਨਾਲ ਗੱਲ ਤੇ ਕਰ ਲੈਣੀ ਸੀ। ਨਾ ਤੁਸੀਂ ਉਹਦਾ ਰਿਸ਼ਤਾ ਕਰਨ ਲੱਗਿਆਂ ਪੁੱਛਿਆ ਉਹਨਾਂ ਨੂੰ ਤੇ ਨਾ ਹੀ ਹੁਣ ਵਿਆਹ ਦੀਆਂ ਤਰੀਕਾਂ ਮਿੱਥਣ ਲੱਗਿਆਂ ਪੁੱਛਿਆ ਵਾ। ਉਦਾਂ ਤੇ ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ, ਤੇ ਹੁਣ ਉਹਦੇ ਵਿਆਹ ਕਰਨ ਲੱਗਿਆਂ ਪੈਸੇ ਕਿੱਥੋਂ ਆਉਣੇ ਆ? ਕੁਝ ਤੇ ਡੈਡੀ ਸੋਚ ਲਿਆ ਕਰੋ।
ਪੁੱਤ, ਪੈਸਾ ਜਿਹੜਾ ਨਾ ਆਪੇ ਗੁਰੂ ਰਾਮਦਾਸ ਨੇ ਕਰ ਦੇਣਾ ਸਾਰਾ। ਮੈਨੂੰ ਪਤਾ ਹੈ ਨਹੀਂ ਹੈ, ਉਹ ਕਰਨ ਵਾਲਾ ਬੈਠਾ ਉੱਪਰ ਸਾਰਾ ਕੁਝ।
ਕਰਨੀਆਂ ਤੇ ਤੁਸੀਂ ਆਪਣੀਆਂ ਮਰਜ਼ੀਆਂ ਹੀ ਆ, ਤੇ ਫਿਰ ਕਰੋ ਮਰਜ਼ੀਆਂ।
ਹੱਦ ਆ ਯਾਰ ਕੁੜੀਆਂ ਦਾ ਵੀ।
ਕੀ ਕਰਾਂ, ਮੈਂ ਤੇ ਆਪ ਚਾਹੁੰਦਾ ਹਾਂ ਕਿ ਚੱਲ ਹਾਲੇ 6 ਮਹੀਨੇ ਨਿਕਲ ਜਾਂਦੇ, ਹੱਥ ਸੌਖਾ ਹੋ ਜਾਂਦਾ ਮਾੜਾ ਮੋਟਾ। ਪਰ ਹੁਣ ਭਾਬੀ ਨੇ ਵੀ ਜਿੱਦ ਫੜੀ ਆ ਕਿ ਨਹੀਂ, ਕਰਨਾ ਹੀ ਕਰਨਾ ਆ। ਤੇ ਚਲੋ ਹੁਣ ਵੇਖਦੇ ਆ, ਗੱਲ ਕਰਦੇ ਆ ਭਾਬੀ ਨਾਲ ਕੀ ਕਹਿੰਦੀ ਆ। ਤੇ ਬਾਕੀ ਸਮਝ ਨਹੀਂ ਆਉਣ ਡਈ ਹੁਣ ਕੀ ਕਰਾਂ। ਅੱਜ ਇਹਨਾਂ ਦੀ ਮਾਂ ਹੁੰਦੀ, ਉਹ ਇਹਨਾਂ ਨੂੰ ਸਾਰਾ ਕੁਝ ਸਮਝਾਉਂਦੀ, ਹੁਣ ਮੈਂ ਕੁੜੀਆਂ ਨੂੰ ਕੀ ਸਮਝਾਵਾਂ ਇੱਦਾਂ। ਚਲੋ ਕੋਈ ਨਹੀਂ, ਵੇਖਦੇ ਆ ਫਿਰ ਹੁਣ ਗੱਲ ਕਰਕੇ ਕੀ ਕਰਨਾ, ਕਰਨਾ ਤਾਂ ਹੈ ਹੀ ਆ ਹੁਣ ਜਦੋਂ ਕੀਤਾ ਰਿਸ਼ਤਾ। ਹੋਰ ਲਵ ਪੁੱਤ, ਕਿੱਦਾਂ?
ਵਧੀਆ ਚਾਚਾ ਜੀ, ਠੀਕ ਆ, ਤੁਸੀਂ ਸੁਣਾਓ?
ਬਸ ਠੀਕ ਆ ਆਪਣਾ ਵੀ। ਮੈਂ ਗਿਆ ਸੀ ਯਾਰ ਆੜ੍ਹਤੀਏ ਵੱਲ।
ਆੜ੍ਹਤੀਏ ਵੱਲ?
ਆਹੋ, ਵਿਆਹ ਦਾ ਤੈਨੂੰ ਪਤਾ ਹੀ ਆ ਹੁਣ, ਫਿਰ ਕਹਿਣ ਡਏ ਆ।
ਹਾਂਜੀ।
ਤੇ ਮੈਂ ਕਿਹਾ ਚੱਲ ਪੈਸੇ ਥੋੜ੍ਹੇ ਬਹੁਤੇ ਫੜ ਕੇ ਲਿਆਉਣਾ ਆ, ਤੇ ਉਹ ਤੇ ਪੱਲਾ ਨਹੀਂ ਫੜਾਉਣ ਡਿਆ।
ਚਲੋ ਕੋਈ ਨਹੀਂ ਚਾਚਾ ਜੀ, ਕਰ ਲੈਂਦੇ ਬਹਿ ਕੇ ਗੱਲ, ਆ ਜਾਓ ਤੁਸੀਂ। ਬਹਿ ਚਾਚਾ ਜੀ।
ਬਹਿ ਗਏ ਪੁੱਤ।
ਹੁਣ ਦੱਸੋ ਮੈਨੂੰ ਵੀ ਕੀ ਕਹਿਣ ਡੇ ਜੀ?
ਉਹ ਮੈਂ ਇਹੋ ਹੀ ਪੁੱਤ ਕਰਨ ਡਿਆ ਕਿ ਪੈਸੇ ਧੇਲੇ ਦਾ ਜੁਗਾੜ ਕਿਤੇ ਹੋ ਜੇ, ਤੇ ਆੜ੍ਹਤੀਏ ਨੇ ਤੇ ਨਹੀਂ ਫੜਾਇਆ। ਫਿਰ ਹੁਣ ਫੈਕਟਰੀ ਵੀ ਗੱਲ ਕੀਤੀ ਸੀ ਕਿ ਜਿਹੜਾ ਫੰਡ ਫੁੰਡ ਹੁੰਦਾ ਆ, ਤੇ ਉਹ ਵੀ ਕਹਿੰਦੇ ਕਿ ਜ਼ਿਆਦਾ ਨਹੀਂ, ਕੋਈ ਰੁਪਈਆ 20-25 ਹਜ਼ਾਰ ਜਿਹੜਾ ਬਣੂਗਾ ਉਹ ਲੈ ਲਿਓ ਜਦੋਂ ਚਾਹੀਦਾ ਹੋਊਗਾ। ਤੇ 20-25 ਹਜ਼ਾਰ 'ਚ ਅੱਜ ਕੱਲ੍ਹ ਤੈਨੂੰ ਪਤਾ ਕੀ ਆਉਂਦਾ।
ਕੁਝ ਵੀ ਨਹੀਂ ਚਾਚਾ ਜੀ, ਬਾਕੀ ਤੁਸੀਂ ਇੰਨੀ ਟੈਨਸ਼ਨ ਨਾ ਲਓ। ਜਦੋਂ ਮੈਂ ਤੁਹਾਨੂੰ ਕਿਹਾ ਵਾ ਕਿ ਆਪਾਂ ਜਿਹੜਾ ਵੀ ਕੰਮ ਆ ਰਲ ਮਿਲ ਕੇ ਕਰ ਲਾਂਗੇ, ਜ਼ਿਆਦਾ ਕਿਸੇ ਦੇ ਤਰਲੇ ਮਾਰਨ ਦੀ ਜ਼ਰੂਰਤ ਨਹੀਂ ਹੈਗੀ।
ਮੈਂ ਤੇ ਇਹ ਗੱਲ ਸੋਚਣ ਡਿਆ ਆ, ਨਹੀਂ ਤਾਂ ਤੂੰ ਆਪਣੇ ਆੜ੍ਹਤੀਏ ਨਾਲ ਗੱਲ ਕਰ, ਜੇ ਵਿਆਜ ਦੇਣਾ ਪਊਗਾ ਤਾਂ 2-3% ਦੇ ਦਾਂਗੇ, ਫਿਰ ਕਿਹੜੀ ਗੱਲ ਆ।
ਚਾਚਾ ਜੀ, ਪਤਾ ਕੀ ਆ, ਇੰਨੀ ਗੁੰਜਾਇਸ਼ ਕਰ ਲਾਂਗਾ ਮੈਂ, ਤੇ ਜੇ ਕਿਤੇ ਉਹ ਸੱਜਾ ਖੱਬਾ ਕਰਨਾ ਵੀ ਪਿਆ ਨਾ, ਤੇ ਮੇਰੇ ਸੱਜਣ ਮਿੱਤਰ ਦੋ ਚਾਰ ਇਦਾਂ ਦੇ ਹੈਗੇ ਆ ਜਿਹੜੇ ਮੇਰੇ ਔਖੇ ਵੇਲੇ ਕੰਮ ਆਉਂਦੇ ਆ।
ਮੈਂ ਤੇਰੇ ਕੋਲ ਹੋ ਜੂ ਜੁਗਾੜ?
ਹੋ ਜਾਊਗਾ ਚਾਚਾ ਜੀ, ਤੁਸੀਂ ਬੇਫਿਕਰੇ ਰਹੋ। ਤੁਸੀਂ ਬਸ ਇਹ ਵੀ ਮੈਨੂੰ ਇੰਨਾ ਕੁ ਦੱਸ ਦਿਓ ਵੀ ਕਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਜਾਂ ਕਿੱਥੇ ਕੀ ਹੋਣ ਡਿਆ ਵਾ, ਜਿਹੜਾ ਕਿ ਮੈਨੂੰ ਉਸ ਹਿਸਾਬ ਨਾਲ ਅਰੇਂਜਮੈਂਟ ਕਰਨਾ ਪਏ।
ਪੁੱਤ, ਕਰਨਾ ਤੇ ਸਾਰਾ ਤੂੰ ਹੀ ਆ।
ਹਾਂ, ਇੱਕ
ਮੈਂ ਕੀ ਕਰਨਾ, ਸਾਰਾ ਤੇਰੇ ਹੱਥੀਂ ਹੋਣਾ ਜੋ ਹੋਣਾ ਹੈ।
ਤੇ ਇੱਕ ਗੱਲ ਜ਼ਰੂਰ ਹੈਗੀ ਜੇ, ਮੰਮੀ ਦਾ ਤੁਹਾਨੂੰ ਸੁਭਾਅ ਪਤਾ ਹੀ ਆ, ਮੰਮੀ ਦੇ ਸਾਹਮਣੇ ਜਿੱਦਾਂ ਉਹ ਕਹਿਣਗੇ ਨਾ, ਤੁਸੀਂ ਉਦਾਂ ਹੀ ਹਾਂ ਹਾਂ ਕਰੀ ਜਾਇਓ। ਤੇ ਪਰਦੇ ਅੰਦਰ ਆਪਾਂ ਦਾ ਜਿਹੜਾ ਵਾ ਚਾਚੇ ਭਤੀਜੇ ਵਾਲਾ ਹਿਸਾਬ ਰਹੂਗਾ, ਕੋਈ ਵਿਆਜ ਨਹੀਂ, ਕੋਈ ਵਾਧਾ ਨਹੀਂ, ਕੋਈ ਘਾਟਾ ਨਹੀਂ।
ਉਹ ਕੋਈ ਗੱਲ ਨਹੀਂ, ਤੇਰੇ ਇਕੱਲੇ ਤੇ ਨਹੀਂ ਆਪਾਂ ਸਾਰਾ ਭਾਰ ਪਾਉਣਾ। ਜਦੋਂ ਮੰਨ ਲਾ ਹੋ ਜਾਏਗਾ ਆਪਣਾ, ਤੇ ਤੂੰ ਜਿੰਨਾ ਖਰਚਾ ਆਊਗਾ ਤੇ ਤੂੰ ਪੈਲੀ ਵਾਹ ਲਈਂ ਫਿਰ ਉਹਨੂੰ।
ਚਾਚਾ ਜੀ, ਇਦਾਂ ਦੀਆਂ ਗੱਲਾਂ ਕਰਕੇ ਓਪਰੇਪਨ ਨਾ ਕਰਿਆ ਕਰੋ ਸਾਡਾ।
ਉਹ ਲਵ ਪੁੱਤ, ਕੱਲ ਨੂੰ ਦੂਜੀ ਵੀ ਸਿਰ ਤੇ ਆ, ਦੂਜੀ ਦਾ ਵੀ ਕਰਨਾ ਆ।
ਚਾਚਾ ਜੀ, ਸਾਰਾ ਕੁਝ ਮਹਾਰਾਜ ਆਪ ਕਰੇਗਾ। ਧੀ ਧਿਆਣੀ ਦੇ ਜਿਹੜੇ ਕਾਰਜ ਆ, ਵਾਹਿਗੁਰੂ ਆਪ ਵਿੱਚ ਹੋ ਕੇ ਕਰਦਾ ਵਾ। ਤੇ ਨਾਲੇ ਜਿਹੜੀਆਂ ਬੇਟੀਆਂ ਨੇ, ਇਹ ਮੇਰੀਆਂ ਵੀ ਭੈਣਾਂ ਨੇ।
ਨਵਦੀਪ ਮੇਰੀ ਵੀ ਆ।
ਉਹ ਤੇ ਪੁੱਤ ਤੈਨੂੰ ਸ਼ੁਰੂ ਤੋਂ ਰੱਖੜੀ ਬੰਨ੍ਹਦੀਆਂ ਆਈਆਂ, ਤੈਨੂੰ ਹੀ ਭਰਾ ਸਮਝਦੇ, ਸਾਡਾ ਭਰਾ ਆ, ਇਹ ਉਹ ਆ।
ਤੇ ਰੱਖੜੀ ਇੱਕ ਸਿਰਫ ਚਾਚਾ ਜੀ ਧਾਗਾ ਨਹੀਂ ਹੁੰਦਾ ਹੈਗਾ, ਉਹਦੇ 'ਚ 100 ਹੋਰ ਬੰਧਨ ਹੁੰਦੇ ਆ ਤੇ ਉਹ ਭਰਾਵਾਂ ਨੂੰ ਨਿਭਾਉਣੇ ਪੈਂਦੇ ਆ। ਇਹ ਮੇਰੀ ਜ਼ਿੰਮੇਵਾਰੀ ਆ ਤੇ ਚਾਚਾ ਜੀ ਮੈਨੂੰ ਚੰਗੀ ਤਰ੍ਹਾਂ ਪਤਾ ਵੀ ਮੈਂ ਕਿੱਦਾਂ ਨਿਭਾਉਣੀ ਆ। ਤੇ ਨਾਲੇ ਜਦੋਂ ਦਾ ਮੇਰੀ ਭੈਣਾਂ ਨੇ ਮੇਰਾ ਸਹਿਯੋਗ ਦਿੱਤਾ ਨਾ, ਤੇ ਮੇਰੇ ਲਈ ਉਹ ਇੰਨਾ ਕੁਝ ਮੰਗਦੀਆਂ ਨੇ ਤੇ ਵਾਹਿਗੁਰੂ ਨੇ ਉਹਨਾਂ ਦੀ ਝੋਲੀਆਂ ਭਰੀਆਂ ਨੇ। ਮੈਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਮਿਲੀ ਹੈ। ਤੁਸੀਂ ਵੇਂਹਦੇ ਜੇ, ਇਹ ਸਾਰਾ ਕੁਝ ਉਹਨਾਂ ਦੇ ਪੈਰਾਂ ਪਿੱਛੇ ਮਿਲਿਆ ਵਾ।
ਲਵ, ਤੇਰੀ ਸੋਚ ਤੇ ਪੁੱਤ ਚੰਗੀ ਆ, ਪਰ ਜੇ ਲੋਕਾਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਕਹਿਣਾ ਚਾਚਾ ਖਾ ਗਿਆ ਭਤੀਜੇ ਨੂੰ।
ਉਹ ਚਾਚਾ ਜੀ, ਲੋਕਾਂ ਦੀ ਛੱਡੋ, ਲੋਕ ਤੇ ਭਾਵੇਂ ਸਿੱਧੇ ਰਾਹ ਤੁਰੀਏ ਤੇ ਭਾਵੇਂ ਵਿੰਗੇ ਤੁਰੀਏ, ਉਹਨਾਂ ਮਾੜੇ ਹੀ ਕਹਿਣਾ ਉਹਨੂੰ।
ਤੇ ਫਿਰ ਹੁਣ ਵੇਖ ਲਓ ਫਿਰ ਜਿੱਦਾਂ ਕਰਨਾ ਆ, ਤੇ ਗੁਰਦੁਆਰੇ ਕਰੀਏ ਫਿਰ, ਫਿਰ ਇਹ ਕਿੱਦਾਂ ਕਰਨਾ?
ਚਾਚਾ ਜੀ, ਪਤਾ ਕੀ ਜੇ, ਮੈਂ ਇਹ ਸੋਚਣ ਡਿਆ ਹਾਂ ਵੀ ਹੁਣ ਤੇ ਉਹਨਾਂ ਨੇ ਕਿਹਾ ਵਾ ਵੀ ਚਲੋ ਸਾਨੂੰ ਵਿਆਹ ਦੇ ਦਿਓ ਜਲਦੀ, ਤੇ ਹੁਣ ਤੇ ਹੋ ਜਾਊਗਾ।
ਮੈਂ ਤੇ ਇਹ ਚਾਹੁੰਦਾ ਹਾਂ ਕਿ 6 ਮਹੀਨੇ ਪਾ ਲੈਂਦੇ।
ਹਾਂਜੀ।
ਤੇ ਥੋੜਾ ਬਹੁਤਾ ਆਪਣਾ ਹੱਥ ਵੀ ਸੌਖਾ ਹੋ ਜਾਂਦਾ।
ਹਾਂਜੀ।
ਤੇ ਪਰ ਉਹ ਹੁਣ ਨਹੀਂ ਜਿੱਤੇ ਆਏ, ਹੁਣੇ ਕਰੋ।
ਦੇਖੋ, ਮੇਰੀ ਸੁਣੋ ਗੱਲ, ਆਪਾਂ ਜੇ ਲੰਮੇ 'ਚ ਪੈ ਗਏ ਨਾ ਵੀ ਸਾਲ ਨੂੰ ਕਰੀਏ, ਡੇਢ ਨੂੰ ਕਰੀਏ, ਮੰਨ ਲਓ ਅਗਲੇ ਨੂੰ ਪ੍ਰੈਸ਼ਰ ਦੇ ਕੇ ਮਨਾ ਲੈਂਦੇ ਆ, ਪਰ ਕੱਲ ਨੂੰ ਇਹ ਗੱਲ 'ਚ ਸਾਡੀ ਹਾਨੀ ਹੋਣੀ ਜੇ। ਉਹ ਪੁੱਛੋ ਕਿੱਦਾਂ?
ਕਿੱਦਾਂ ਵਾ?
ਸਾਲ ਡੇਢ ਬਾਅਦ ਹੁਣ ਜਦੋਂ ਅਸੀਂ ਵਿਆਹ ਕਰਦੇ ਆ, ਮੰਨ ਲਓ ਮੁੰਡੇ ਵਾਲੇ ਨਾ ਇਹ ਗੱਲ ਕਰਨਗੇ ਤੇ ਰਿਸ਼ਤੇਦਾਰ ਸਾਰੇ ਚੰਗੀ ਸੋਚ ਵਾਲੇ ਨਹੀਂ ਵਿੱਚ ਹੁੰਦੇ। ਉਹਨਾਂ ਕਹਿਣਾ ਵੀ ਸਾਲ ਡੇਢ ਲਮਕਾ ਛੱਡਿਆ ਕੁੜੀ ਮੁੰਡੇ ਨੂੰ ਤੇ ਕੀਤਾ ਮੁੜ ਕੇ ਕੁਝ ਵੀ ਨਹੀਂ। ਨਾਲ ਚਾਚਾ ਜੀ, ਮੁੜ ਕੇ ਸਾਨੂੰ ਸਾਰੀਆਂ ਚੀਜ਼ਾਂ ਉਹ ਦੇਣੀਆਂ ਪੈਣੀਆਂ ਜਿਹੜੀਆਂ ਘਰ ਵਰਤੋਂ 'ਚ ਹੁੰਦੀਆਂ ਨੇ। ਉਹ ਸਮਾਜ ਦੇ ਦਾਇਰੇ 'ਚ ਰਹਿੰਦਿਆਂ ਕੁਝ ਸਾਨੂੰ ਔਖੇ ਕਰੀਏ, ਸੌਖੇ ਕਰੀਏ, ਕਰਨਾ ਪੈਣਾ ਮੁੜ ਕੇ। ਇਹਦੇ ਨਾਲ ਚੰਗਾ ਵੀ ਆਪਾਂ ਹੁਣ ਸਟੈਪ ਜਿਹੜਾ ਚੁੱਕ ਲਿਆ ਵਾ, ਇਸੇ 'ਚ ਹੀ ਭਲਾਈ ਆ ਵੀ ਆਪਾਂ ਵਿਆਹ ਜਿਹੜਾ ਕਰ ਦਈਏ।
ਚੱਲ ਫਿਰ ਜਿੱਦਾਂ ਲਵ ਪੁੱਤ ਤੂੰ ਕਰਨਾ ਹੈ, ਵੇਖ ਲਓ, ਕਰ ਲਓ ਉਦਾਂ ਹੀ ਫਿਰ ਹੁਣ। ਤੇ ਮੈਂ ਚੱਲਾਂ ਫਿਰ।
ਚਾਚਾ ਜੀ, ਆਪਾਂ ਵੀ ਗੱਲਾਂ ਗੱਲਾਂ 'ਚ ਟਾਈਮ ਲੰਘਾਤਾ ਵਾ ਤੇ ਮੈਂ ਚਾਹ ਬਣਵਾਉਣਾ, ਗੁਰਲੀਨ ਨੂੰ ਕਹਿ ਕੇ, ਚਾਹ ਪੀ ਕੇ ਜਾਇਓ।
ਨਹੀਂ ਨਹੀਂ, ਪਰ ਚਾਹ ਹੁਣੇ ਨਵ ਨੇ ਬਣਾਈ ਸੀ, ਮੈਂ ਪੀ ਕੇ ਤੇ ਇੱਧਰ ਆਇਆ।
ਠੀਕ ਹੈ, ਤੇ ਬਾਕੀ ਇਹ ਆ ਵੀ ਜੇ ਮੈਂ ਘਰ ਕਿਸੇ ਵੇਲੇ ਨਾ ਵੀ ਨਾ ਮਿਲਾਂ, ਮੰਨ ਲਓ ਗਾਂਹ ਪਿਛਾਂਹ ਵਾਂ, ਤੇ ਫੋਨ ਤੇ ਮੈਨੂੰ ਦੱਸ ਦਿਆ ਕਰੋ ਜਿਹੜੀ ਵੀ ਗੱਲ ਆ।
ਬਾਕੀ ਨਾ ਆਪਣਾ ਗੁਰਲੀਨ ਨੂੰ ਕਹੀਂ ਕਿ ਜਾਇਆ ਕਰੇ ਉਹਨਾਂ ਨਾਲ, ਮਾੜਾ ਮੋਟਾ ਗੱਲਬਾਤ ਕਰਿਆ ਕਰੇ ਕੁੜੀਆਂ ਨਾਲ, 100 ਚੀਜ਼ਾਂ ਲੈਣੀਆਂ ਉਹਨਾਂ ਨੇ। ਤੇ ਚੱਲ ਉਹਨੂੰ ਤੇ ਦੱਸ ਦੇਂਗੀਆਂ ਭਾਬੀ ਆਪਣੀ ਨੂੰ।
ਹਾਂਜੀ।
ਤੇ ਮੇਰੇ ਨੂੰ ਥੋੜਾ ਉਹਨਾਂ ਨੇ ਇਹ ਗੱਲ ਕਰਨੀ ਕਿ ਅਸੀਂ ਆਹ ਲੈਣਾ, ਉਹ ਲੈਣਾ।
ਕਹਿਣਾ ਕੀ ਆ, ਅੱਜ ਘਲਾਇਆ ਚਾਚਾ ਜੀ ਮੈਨੂੰ।
ਚੱਲ ਫਿਰ ਵੇਖ ਲਿਓ ਤੁਸੀਂ ਕੰਮ ਜੋ ਵੀ ਕਰਨਾ ਆ। ਕਿਉਂਕਿ ਮੈਨੂੰ ਤੇ ਤੈਨੂੰ ਪਤਾ ਫਿਰ ਫੈਕਟਰੀ 'ਚ ਛੁੱਟੀ ਨਹੀਂ ਮਿਲਣੀ, ਤੇ ਮੈਂ ਸੋਚਣ ਡਿਆ ਕਿ ਚੱਲ ਵਿਆਹ ਤੇ ਇੱਕ ਦੋ ਛੁੱਟੀ ਲਊਂਗਾ।
ਚਾਚਾ ਜੀ, ਤੁਸੀਂ ਏਦਾਂ ਕਰਿਓ, ਆਪਣਾ ਜਿੱਦਾਂ ਤੁਹਾਡਾ ਚੱਲਦਾ ਨਾ ਫੈਕਟਰੀ, ਕੰਮ ਵੀ ਜ਼ਰੂਰੀ ਆ। ਤੁਹਾਨੂੰ ਪਤਾ ਅੱਜ ਕੱਲ ਕੰਮ ਕਿਹੜੇ ਛੇਤੀ ਲੱਭਦੇ ਆ। ਉਹ ਤੁਸੀਂ ਆਪਣਾ ਪੂਰਾ ਕਰੋ ਹਾਜ਼ਰੀਆਂ, ਕਿਉਂਕਿ ਪਿੱਛੇ ਸੱਟ ਲੱਗਣ ਕਾਰਨ ਕਰਕੇ ਤੁਹਾਡੀਆਂ ਅੱਗੇ ਵੀ ਲੀਵ ਬੜੀਆਂ ਨੇ ਹੈਗੀਆਂ।
ਚੱਲ ਫਿਰ ਕੋਈ ਨਹੀਂ ਮੇਰਾ ਪੁੱਤ, ਜੋ ਵੀ ਆ ਫਿਰ ਆਪੇ ਵੇਖ ਲਈਂ ਹੁਣ ਤੂੰ।
ਕੋਈ ਨਹੀਂ ਚਾਚਾ ਜੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਪ੍ਰਕਾਰ ਦੀ।
ਚੱਲ ਪੁੱਤ, ਫਿਰ ਮੈਂ ਜਾਣਾ ਤੇ
ਠੀਕ ਹੈ।
ਚਲੋ ਠੀਕ ਹੈ, ਮੈਂ ਜਾ ਕੇ ਪੁੱਛਦੀ ਆ, ਕਰਦੀ ਆ ਗੱਲ ਉਧਰ। ਇਹਨੂੰ ਮੈਂ ਨਹੀਂ ਵੀ ਜੇ ਉਹਦੇ ਨਾਲ ਨਹੀਂ ਗੱਲ ਕਰਨੀ ਤੇ ਹੋਰ ਤੂੰ ਕਿਹੜੇ ਖਸਮ ਨਾਲ ਗੱਲ ਕਰਨੀ?